ਕਰਜ਼ੇ ਚੜ੍ਹ ਰਹੇ ਨੇ, ਜ਼ਮੀਨਾਂ ਵਿਕ ਰਹੀਆਂ ਨੇ, ਦੁਖੀ ਵੀ ਬੜੇ ਆ, ਪਰ ਘੱਟ ਨਹੀਂ ਅਖਵਾਉਣਾ ਕਿਸੇ ਨੇ। ਉਹਨੇ ਅੱਠ ਲੱਖ ਰੁਪਈਆ ਲਾਇਆ ਸੀ ਗਾਉਣ ਵਾਲੇ ਤੇ ਦਸ ਲੱਖ ਦਾ ਲੈ ਕੇ ਆਵਾਂਗੇ ਆਪਾਂ। ਦੋ ਘੰਟਿਆਂ ਵਾਸਤੇ ਦਸ ਲੱਖ ਰੁਪਈਆ। ਕਾਕੇ ਦਾ ਵਿਆਹ ਹੋਣਾ ਸਰਦਾਰ ਦੇ ਦਾ, ਜੇ ਉੱਥੇ ਨਾਚ ਹੀ ਨਾ ਹੋਇਆ ਫਾਇਦਾ ਕੀ ਆਇਆ? ਦੋ ਘੰਟਿਆਂ ਵਾਸਤੇ ਦਸ ਲੱਖ ਰੁਪਈਆ। ਅਖੰਡ ਪਾਠ ਵੇਲੇ ਵੀ ਦਿੱਤਾ ਸੀ ਪਾਠੀਆਂ ਨੂੰ, ਤਿੰਨ ਦਿਨ ਬਾਣੀ ਦਾ ਜਾਪ ਕੀਤਾ ਸੀ ਉਹਨਾਂ ਨੇ। ਸਿੰਘੋ, ਆ ਤੁਹਾਡੇ ਬਸਤਰਾਂ ਦੀ ਸੇਵਾ ਹੈ, ਤੁਸੀਂ ਤਿੰਨ ਦਿਨ ਬਾਣੀ ਦਾ ਜਾਪ ਕੀਤਾ। ਆ ਜੋੜੇ ਲਿਓ ਜਾ ਕੇ ਤੇ ਸਾਡੇ ਕਾਕੇ ਦੀ ਖੁਸ਼ੀ ਦੀ ਅਰਦਾਸ ਕਰਨਗੇ ਜ਼ਰੂਰ ਉਹ। ਸਾਧ ਸੰਗਤ ਜੀ, ਆਪਾਂ ਜੈਕਾਰੇ ਤਾਂ ਛੱਡੀ ਜਾਂਦੇ ਹਾਂ, ਰਾਜ ਕਰੇਗਾ ਖਾਲਸਾ, ਪਰ ਆਪਣਾ ਕੰਮ ਕੋਈ ਨਹੀਂ ਰਾਜ ਕਰਨ ਵਾਲਾ। ਕੰਮ ਤਾਂ ਉਲਟਾ ਚੱਲ ਪਿਆ ਹੁਣ। ਜਿਹੜੇ ਸਿੱਖ ਆਪਣੀਆਂ ਪੱਗਾਂ ਪਾੜ ਪਾੜ ਕੇ ਲੋਕਾਂ ਦੀਆਂ ਧੀਆਂ ਦੇ ਸਿਰ ਢੱਕਦੇ ਹੁੰਦੇ ਸੀ, ਉਹਨਾਂ ਸਿੱਖਾਂ ਦੇ ਘਰਾਂ 'ਚ ਅੱਜ ਨੰਗੇ ਸਿਰ ਧੀਆਂ ਦੇ ਨਾਚ ਹੋ ਰਹੇ ਨੇ ਤੇ ਸਿੱਖ ਉੱਤੋਂ ਪੈਸੇ ਸੁੱਟ ਰਹੇ ਨੇ।